ਜਿਹੜੀ ਮੀਟਿੰਗ ਹੈ, ਉਹ ਵਿੱਤ ਵਿਭਾਗ ਦੇ ਮੰਤਰੀ ਜਿਹੜੇ ਕਿ ਹਰਪਾਲ ਸਿੰਘ ਚੀਮਾ ਜੀ ਤੇ ਦੂਜਾ ਜਿਹੜੇ ਕਿਰਤ ਮੰਤਰੀ ਗਗਨ ਅਨਮੋਲ ਮਾਨ ਜੀ, ਇਹਨਾਂ ਨਾਲ ਜਿਹੜੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਜਿਹੜੇ ਅਧਿਕਾਰੀ ਸ਼ਾਮਲ ਸੀਗੇ, ਬਿਜਲੀ ਬੋਰਡ ਦੇ ਸੀਐਮਡੀ, ਡਾਇਰੈਕਟਰ ਤੇ ਸੈਕਟਰੀ ਸਾਹਿਬ ਜਿਹੜੇ ਆ, ਉਹ ਮੀਟਿੰਗ ਦੇ ਵਿੱਚ ਹਾਜ਼ਰ ਸਨ। ਮੀਟਿੰਗ ਦੇ ਵਿੱਚ ਮੰਗਾਂ ਤੇ ਮਸਲਿਆਂ ਤੇ ਚਰਚਾ ਹੋਈ ਆ ਤੇ ਮੰਗਾਂ ਮਸਲੇ ਹੱਲ ਕਰਨ ਦਾ ਜਿਹੜਾ ਭਰੋਸਾ ਵੀ ਸਰਕਾਰ ਵੱਲੋਂ ਦਿੱਤਾ ਗਿਆ ਤੇ ਦੁਬਾਰਾ ਜਿਹੜੀ ਮੀਟਿੰਗ ਹੈ, ਉਹ 6 ਤਰੀਕ ਦੀ ਲਿਖਤੀ ਜਿਹੜੀ ਦਿੱਤੀ ਗਈ ਹੈ, ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਅੱਜ ਮੀਟਿੰਗ ਦੇ ਵਿੱਚ ਅਸੀਂ ਪਹਿਲੇ ਹੀ ਜ਼ਿਕਰ ਕੀਤਾ ਸੀ ਵੀ ਮੀਟਿੰਗ ਦੇ ਵਿੱਚ ਜਿਹੜੇ ਮੰਤਰੀ ਹੈ, ਉਹਨਾਂ ਨੂੰ ਸੱਦਿਆ ਜਾਵੇ, ਫਿਰ ਅਸੀਂ ਮੀਟਿੰਗ ਕਰਾਂਗੇ। ਤੇ ਉਹਨਾਂ ਨੇ ਜਿਹੜੇ ਆਪਣਾ ਕਿਰਤ ਮੰਤਰੀ ਆ, ਉਹਨਾਂ ਨੂੰ ਸੱਦ ਲਿਆ, ਪਰ ਬਿਜਲੀ ਮੰਤਰੀ ਜਿਹੜੇ ਆ, ਉਹ ਮਤਲਬ ਦਿੱਲੀ ਜਿਹੜੇ ਗਏ ਹੋਏ ਸੀਗੇ, ਉਹ ਨਹੀਂ ਸੀਗੇ। ਬਿਜਲੀ ਬੋਰਡ ਦੇ ਅਧਿਕਾਰੀ ਜ਼ਰੂਰ ਸੀਗੇ, ਸੀਐਮਡੀ ਸੀਗੇ, ਡਾਇਰੈਕਟਰ ਸੀਗੇ ਤੇ ਕਿਰਤ ਵਿਭਾਗ ਦੇ ਸੈਕਟਰੀ ਸੀਗੇ ਤੇ ਕਿਰਤ ਵਿਭਾਗ ਦੇ ਮੰਤਰੀ ਸਾਹਿਬ ਸ਼ਾਮਲ ਸੀਗੇ ਤੇ ਵਿੱਤ ਵਿਭਾਗ ਦੇ ਮੰਤਰੀ ਸੀਗੇ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਮੰਗਾਂ ਮਸਲਿਆਂ ਤੇ ਚਰਚਾ ਹੋਈ ਆ ਤੇ ਜਿਹੜੀ ਮੀਟਿੰਗ ਆ, ਉਹ ਦੁਬਾਰਾ ਫੇਰ ਜਥੇਬੰਦੀ ਨੂੰ 6 ਤਰੀਕ ਨੂੰ ਲਿਖਤੀ ਮੀਟਿੰਗ ਦੁਬਾਰਾ ਤਿੰਨੋਂ ਮੰਤਰੀਆਂ ਦੀ ਤੇ ਸੈਕਟਰੀਆਂ ਦੀ, ਵਿੱਚ ਪਾਵਰਕਾਮ ਦੇ ਅਧਿਕਾਰੀਆਂ ਦੀ ਦੁਬਾਰਾ ਮੀਟਿੰਗ ਹੈ ਜਿਹੜੀ ਉਹ ਸੱਦੀ ਗਈ ਆ। ਤੇ ਜੇ ਅਸੀਂ ਇਹ ਫੈਸਲਾ ਕੀਤਾ ਅੱਜ ਜਥੇਬੰਦੀ ਵੱਲੋਂ ਵੀ ਜੇ ਉਹ ਮੀਟਿੰਗ ਦੇ ਵਿੱਚ ਮਸਲੇ ਹੱਲ ਨਹੀਂ ਹੁੰਦੇ, ਤਾਂ ਉਸ ਤੋਂ ਪਹਿਲਾਂ ਅਸੀਂ 31 ਅਗਸਤ ਨੂੰ ਪੂਰੇ ਪੰਜਾਬ ਦੇ ਅੰਦਰ ਸਾਰੇ ਐਮਐਲਏਆਂ ਨੂੰ, ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਹੀ ਵਿਧਾਨ ਸਭਾ ਦੇ ਐਮਐਲਏਆਂ ਨੂੰ ਜਿਹੜੇ ਮੰਗ ਪੱਤਰ ਆ, ਉਹ ਅਸੀਂ ਦਵਾਂਗੇ। ਤੇ ਉਸ ਤੋਂ ਬਾਅਦ 6 ਤਰੀਕ ਜਿਹੜੀ ਮੀਟਿੰਗ ਦਿੱਤੀ ਆ ਸਰਕਾਰ ਨੇ, ਜਿਹਦੇ ਵਿੱਚ ਤਿੰਨੋਂ ਮੰਤਰੀਆਂ ਨੇ ਬੈਠਣਾ, ਅਧਿਕਾਰੀਆਂ ਨੇ ਬੈਠਣਾ, ਜੇ ਮਸਲੇ ਹੱਲ ਨਹੀਂ ਕਰਦੇ ਤਾਂ ਅਸੀਂ 10 ਸਤੰਬਰ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਦੁਬਾਰਾ ਖਰੜ ਵਿਖੇ ਵੱਡਾ ਜਿਹੜਾ ਧਰਨਾ ਉਹ ਦਵਾਂਗੇ। ਇਸ ਧਰਨੇ ਦੀ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਹੋਰ ਕਰਾਂਗੇ। ਜਦੋਂ ਤੱਕ ਸਰਕਾਰ ਸਾਡੀ ਗੱਲ ਨਹੀਂ ਪ੍ਰਵਾਨ ਕਰਦੀ, ਜਦੋਂ ਤੱਕ ਸਾਡੇ ਆਊਟਸੋਰਸਡ ਆਪਣੇ ਠੇਕਾ ਕਾਮਿਆਂ ਨੂੰ ਪੱਕੇ ਨਹੀਂ ਕਰਦੀ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਨਿਸ਼ਚਿਤ ਨਹੀਂ ਕਰਦੀ, ਸਾਡੇ ਜਿਹੜੇ ਬਿਜਲੀ ਦਾ ਕੰਮ ਕਰਦੇ ਮੌਤ ਦੇ ਮੂੰਹ 'ਚ ਪਏ ਕਾਮੇ ਆ, ਉਹਨਾਂ ਦੇ ਵਾਰਸਾਂ ਨੂੰ, ਪਰਿਵਾਰ ਨੂੰ ਨੌਕਰੀ ਦੀ ਗਰੰਟੀ ਨਹੀਂ ਕਰਦੀ, ਕਾਨੂੰਨ ਮੁਤਾਬਕ ਮੁਆਵਜ਼ੇ ਦੀ ਗਰੰਟੀ ਨਹੀਂ ਕਰਦੀ, ਉਦੋਂ ਤੱਕ ਜਿਹੜਾ ਸੰਘਰਸ਼ ਇਹ ਜਾਰੀ ਰੱਖਣ ਦਾ ਅਸੀਂ ਫੈਸਲਾ ਕਰਦੇ ਹਾਂ। ਤੇ 10 ਸਤੰਬਰ ਨੂੰ ਜਿਹੜਾ ਮਤਲਬ ਅਸੀਂ ਪਰਿਵਾਰਾਂ ਤੇ ਬੱਚਿਆਂ ਸਮੇਤ ਜਾਵਾਂਗੇ ਤੇ ਜਿਹੜਾ 29 ਦਾ ਅਸੀਂ ਧਰਨਾ ਰੱਖਿਆ ਹੋਇਆ ਸੀ, ਉਹਨੂੰ 10 ਦਾ ਕਰ ਦਿੱਤਾ ਗਿਆ। ਇਹ ਆਪਣੇ ਸਾਥੀਆਂ ਦੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਆ ਤੇ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ, ਜਿਵੇਂ ਤੁਸੀਂ ਤਿਆਰੀਆਂ ਕੀਤੀਆਂ ਵੀ ਪਰਿਵਾਰਾਂ ਸਮੇਤ, ਬੱਚਿਆਂ ਸਮੇਤ, ਇਸੇ ਤਰ੍ਹਾਂ ਦੁਬਾਰਾ ਫੇਰ ਜਿਹੜੀਆਂ ਉਹ ਤਿਆਰੀਆਂ ਕਰਨੀਆਂ ਹੈਗੀਆਂ 10 ਤਰੀਕ ਦੀਆਂ। 6 ਤਰੀਕ ਦੀ ਸਰਕਾਰ ਨੇ ਮੀਟਿੰਗ ਦਿੱਤੀ ਹੈਗੀ ਹੈ। ਜੇ ਮੀਟਿੰਗ ਦੇ ਵਿੱਚ ਮਸਲੇ ਹੱਲ ਨਹੀਂ ਕਰਦੀ ਤਾਂ ਫਿਰ ਸੰਘਰਸ਼ ਤਿੱਖਾ ਕੀਤਾ ਜਾਊਗਾ। ਉਸ ਤੋਂ ਪਹਿਲਾਂ 31 ਤਰੀਕ ਨੂੰ ਆਪਾਂ ਪੂਰੇ ਪੰਜਾਬ ਦੇ ਐਮਐਲਏ ਨੂੰ ਵਿਧਾਨ ਸਭਾ 2 ਤਰੀਕ ਤੋਂ ਜਿਹੜਾ ਸਟਾਰਟ ਹੋਣ ਜਾ ਰਿਹਾ, ਉਹਦੇ ਸੰਬੰਧ ਦੇ ਵਿੱਚ ਆਪਾਂ ਮੰਗ ਪੱਤਰ ਦੇਣੇ ਆ ਵੀ ਜਿਹੜੀ ਸਾਡੀ ਗੱਲ ਆ, ਕਾਨੂੰਨ ਬਣਾਇਆ ਜਾਵੇ, ਸਮੂਹ ਆਊਟਸੋਰਸਡ ਐਨਲਿਸਟਮੈਂਟ ਠੇਕੇਦਾਰ ਕੰਪਨੀਆਂ ਸੁਸਾਇਟੀਆਂ ਵਾਲੇ ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਨ। ਤੇ ਤੀਜਾ ਸਾਡਾ ਇਹ ਆ ਵੀ ਜਿਹੜੇ ਸਾਡੇ ਹਰ ਰੋਜ਼ ਘਾਤਕ ਤੇ ਗੈਰ ਘਾਤਕ ਹਾਦਸੇ ਵਾਪਰਦੇ ਆ, ਉਹਨਾਂ ਦੇ ਲਈ ਕਾਨੂੰਨ ਦਾ ਜਿਹੜਾ ਪ੍ਰਬੰਧ ਆ ਉਹ ਕਰਨ, ਉਹਨਾਂ ਨੂੰ ਮੁਆਵਜ਼ੇ ਦੀ, ਨੌਕਰੀ ਦੀ, ਪੱਕੀ ਪੈਨਸ਼ਨ ਦੀ ਜਿਹੜੀ ਗਰੰਟੀ ਆ ਉਹ ਕਰਨ। ਤੇ ਚੌਥਾ ਸਾਡਾ ਇਹ ਆ ਵੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਜਿਹੜਾ ਆਪਣਾ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਚੰਡੀਗੜ੍ਹ ਵਿਖੇ ਰੋਸ ਧਰਨਾ ਦਿੱਤਾ ਜਾ ਰਿਹਾ ਹੈ, ਉਸ ਲਗਾਤਾਰ ਪੱਕੇ ਮੋਰਚੇ ਦੇ ਵਿੱਚ ਅਸੀਂ ਆਪ ਦੀ ਜਥੇਬੰਦੀ ਵੱਲੋਂ ਪੂਰਜੋਰ ਜਿਹੜੀ ਹਮਾਇਤ ਕਰਦੇ ਹੈਗੇ ਆ ਤੇ ਉੱਥੇ ਵੀ ਅਸੀਂ ਸ਼ਾਮਲ ਹੋਵਾਂਗੇ। ਅੱਜ ਮੀਟਿੰਗ ਹੋਈ ਆ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।